ਕੀ ਹੋਇਆ ਤੈਨੂੰ? ਜ਼ੁਕਾਮ ਹੋ ਗਿਆ
हाँ हाँ।
ਹੈ? ਸਿਰ ਵੁਹਾ ਲੈ, ਸਿਰੇ ਤੇਲ ਨਹੀਂ ਲਵਾਇਆ ਸਿਰ ਨੂੰ ਹੈ।
ਵਾਲ।
ਚਸ਼ਮਾ ਉਤਾਰ ਦਿਆ ਕਰ ਜਦੋਂ ਨਾ, ਜਦੋਂ ਫੋਨ ਟੀਵੀ ਕੁਛ ਨਹੀਂ ਦੇਖਦਾ ਉਦੋਂ ਚਸ਼ਮਾ ਲਾ ਦਿਆ ਕਰ। ਹਰ ਟਾਈਮ ਨਹੀਂ ਚਸ਼ਮਾ ਪਾਈਦਾ ਹੁੰਦਾ, ਲਾ ਦੇ ਨਾ।
हाँ, ठीक। ਠੀਕ ਹੈ, ਲਾ ਦਿੱਤਾ।
ਕੀ ਖਾਣਾ? ਰੋਟੀ ਵਾਲੀ ਮੈਗੀ
ਯੈਸ ਯੈਸ।
ਹੈ? ਰੋਟੀ ਨਹੀਂ ਖਾਣੀ?
ਨਹੀਂ।
ਰੋਟੀ ਦੀ ਮੈਗੀ ਬਣਾ ਦੂੰ?
ਆਟੇ ਦੀ ਮੈਗੀ।
ਆਹੋ, ਆਟੇ ਵਾਲੀ ਰੋਟੀ ਦੀ ਮੈਗੀ। ਫਿਰ ਸਿਰ ਬਾਅਦ ਚੋਂ ਵਹਾਏਗਾ ਹੈਂ?
ਹਾਂ। ਹਾਂ।
ਚਲ ਫਿਰ ਬੰਨ ਕੇ ਪਟਕਾ ਬੰਨ ਲਾ, ਜੂੜਾ ਬੰਨ ਕੇ।
ਠੀਕ।
ਇਹਨੂੰ ਚਸ਼ਮੇ ਲਾ ਦੇ। ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਚਸ਼ਮਾ ਉਦੋਂ ਪਾਇਆ ਕਰ ਜਦੋਂ ਟੀਵੀ ਫੋਨ ਦੇਖਣਾ। ਹਰ ਟਾਈਮ ਚਸ਼ਮਾ ਪਾਣਾ ਨਾ, ਡਾਰਕ ਸਰਕਲ ਪੈ ਜਾਂਦੇ ਨੇ ਅੱਖਾਂ 'ਤੇ। ਦੇਖ ਦੇਖੀ, ਡਾਰਕ ਸਰਕਲ ਪੈ ਰਹੇ ਨੇ, ਹਨਾ? ਜ਼ੁਕਾਮ ਵੀ ਹੋ ਗਿਆ। ਹੁਣ ਠੰਡਾ ਪਾਣੀ ਨਾ ਪੀਵੀਂ ਫਰਿੱਜ ਦਾ।
ਆ।
ਹੱਡੀਆਂ ਦਾ ਦੇਖ ਪਿੰਜਰਾ ਬਣਿਆ ਪਿਆ, ਦੇਖ।
ਆ।
ਬੋਡੀ ਤਾਂ ਬਹੁਤ ਖਤਰਨਾਕ ਹੈ ਤੇਰੀ, ਹਨਾ? ਨਾ ਕਰ, ਕੀ ਕਰ ਰਿਹਾ? ਮੈਂ ਚੁੰਨੀ ਕਿਉਂ ਖਾ ਰਿਹਾ ਹੈ?
ਮੈਗੀ ਬਣਾ ਦੋ, ਮੈਗੀ ਬਣਾ ਦੋ, ਨਹੀਂ तो मैं खाऊंगा।
ਮੈਗੀ ਤੈਨੂੰ ਇੰਨੀ ਕਿਉਂ ਪਸੰਦ ਹੈ ਜਿਹੜੀ ਮੈਂ ਬਣਾਉਣੀ ਆ? ਬਾਹਰ ਵਾਲੀ ਮੈਗੀ ਨਹੀਂ ਪਸੰਦ?
ਨਹੀਂ।
ਜਿਹੜੀ ਮੈਂ ਬਣਾਉਣੀ ਆ ਆਟੇ ਵਾਲੀ, ਉਹ ਪਸੰਦ ਹੈ?
ਬਹੁਤ ਜ਼ਿਆਦਾ ਬਣਾਇਓ।
ਜ਼ਿਆਦਾ ਕਿੰਨੀ? ਪਲੇਟ ਭਰ ਕੇ ਦੂੰ?
ਅਰੇ ਦੂਸਰੀ ਵਾਲੀ ਜਿਹੜੀ ਤੁਸੀਂ ਪਹਿਲੇ ਵੀਡੀਓ ਦਿਖਾਈ ਸੀ, ਉਹ ਗੋਲ ਵਾਲੀ।
ਅੱਛਾ, ਉਹ ਰੋਟੀਆਂ ਵਾਲੀ ਕੱਟ ਕੇ, ਅੱਛਾ ਉਹ ਬਣਾਓ। ਉਹਦੇ ਲਈ ਟਮਾਟਰ ਚਾਹੀਦੇ ਹੁੰਦੇ, ਟਮਾਟਰ ਤਾਂ ਬਹੁਤ ਮਹਿੰਗੇ ਹੋ ਗਏ ਨੇ।
ਅ,
ਸੱਚੀ ਕਹਿ ਰਹੀ ਹਾਂ, ਟਮਾਟਰ ਬਹੁਤ ਮਹਿੰਗੇ ਹੋ ਗਏ ਨੇ।
तो फिर आटे वाली मैगी बना दो मैगी।
ਹਾਂ, ਆਟੇ ਵਾਲੀ 'ਚ ਇਕੱਲੇ ਪਿਆਜ਼ ਪੈ ਜਾਂਦੇ, ਪਰ ਤੜਕਾ ਲਗਾਉਣ ਲੱਗਿਆ, ਪਰ ਉਹ 'ਚ ਟਮਾਟਰ ਚਾਹੀਦੇ ਹੁੰਦੇ ਨੇ।
हाँ ठीक है, दूसरी मैगी बना दो, वो वाली रहने दो।
ਸਿਰ ਕਿੱਦਣ ਧਵਾਉਣਾ ਤੂੰ? ਦੇਖ ਗੰਦਾ ਹੋਇਆ ਪਿਆ
उन्हें तो आना हो, पहले मैगी बना।
ਹੈ।
पहले मैगी बनाओ।
ਅੱਛਾ, ਛੁੱਟੀ ਹੈ ਨਾ, ਤੇ ਫਿਰ ਅੱਜ ਤੂੰ ਸਿਰ ਸੁਰ ਧੋ ਲਾ।
आज संडे थोड़ी ना है।
ਹੈਂ?
आज संडे थोड़ी ना है।
ਅੱਛਾ, ਚੱਲ ਸਿੱਧਾ ਹੋ ਫਿਰ, ਮੈਂ ਬਣਾਉਣੀ ਤੇਰੇ ਵਾਸਤੇ ਆਟੇ ਵਾਲੀ ਮੈਗੀ। ਸਿੱਧਾ ਹੋ, ਫਿਰ ਪੜ੍ਹੇਗਾ ਉਸ ਤੋਂ ਬਾਅਦ, ਪੇਪਰ ਦੀ ਤਿਆਰੀ ਕਰੇਗਾ ਹੈਂ?
हाँ। हाँ। वैसे तो रेस और ड्राइंग है, लेकिन रेस ਮੈਂ ਕਦੇ नहीं जीत पाऊंगा।
ਅੱਛਾ।
ਰੇਸ तो ਸੈਕੰਡ ਜਾਂ ਥਰਡ ਈਅਰ।
ਮੈਨੂੰ ਮੈਨੂੰ ਕਿੰਨਾ ਪਿਆਰ ਕਰਦਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਹਾਂ।
ਦੇਖੋ ਦੋਸਤੋ, ਮੇਰਾ ਮੁੰਡਾ ਮੈਨੂੰ ਬਹੁਤ ਪਿਆਰ ਕਰਦਾ ਹੈ, ਹੈਨਾ? ਹਰ ਟਾਈਮ ਮੇਰਾ ਖੂਨ ਪੀਂਦਾ ਰਹਿੰਦਾ, ਰੋਟੀ ਬਣਾ ਦਿਓ, ਮੈਗੀ ਬਣਾ ਦਿਓ, ਰੋਟੀ ਵਾਲੀ ਮੈਗੀ।
ਹਾਂ।
ਆ ਦੇਖੋ ਹੈਂ, ਤੇ ਇਹਦੀ ਬੋਡੀ ਦੇਖੋ ਤੁਸੀਂ ਕਿੰਨੀ ਖਤਰਨਾਕ ਹੈ।
ਇਹ
ਇਹਦੀ ਬੋਡੀ ਕਿੰਨੀ ਖਤਰਨਾਕ ਹੈ, ਦੇਖੋ ਜਰਾ ਹੈਂ। ਇੰਨੀ ਖਤਰਨਾਕ ਬੋਡੀ ਦੇਖੀ ਤੁਸੀਂ? ਰੋਟੀਆਂ ਪਤਾ ਨਹੀਂ ਕਿੱਧਰ ਜਾਂਦੀਆਂ ਨੇ, ਸਰੀਰ ਨੂੰ ਲੱਗਦੀਆਂ ਹੀ ਨਹੀਂ ਰੋਟੀਆਂ, ਪਤਾ ਨਹੀਂ ਕਿੱਥੇ ਚੱਲ ਜਾਂਦੀਆਂ ਨੇ। ਚਾਰ ਚਾਰ ਰੋਟੀਆਂ ਖਾਂਦਾ ਇੱਕ ਟਾਈਮ ਦੀਆਂ, ਪਤਾ ਨਹੀਂ ਕਿੱਧਰ ਜਾਂਦੀਆਂ ਨੇ। ਆਹ ਦੇਖੋ ਹੈਂ, ਚਾਰ ਚਾਰ ਰੋਟੀਆਂ ਖਾ ਜਾਂਦਾ ਇਹ ਇੱਕ ਟਾਈਮ ਦੀਆਂ।
ਔਰ ਉਦੋਂ ਉਦੋਂ ਹੀ ਜਾ ਕੇ ਲੈਟਰਿੰਗ ਕਰ ਦਿੰਦਾ ਉਹ, ਇਸ ਲਈ ਪੇਟ ਖਾਲੀ ਹੋ ਜਾਂਦਾ ਹੈ।
ਉਹ ਦੇਖ ਲਓ, ਕਹਿੰਦਾ ਉਦੋਂ ਹੀ ਮੈਨੂੰ ਪੋਟੀ ਆ ਜਾਂਦੀ ਹੈ। ਤੁਸੀਂ ਕਮੈਂਟ ਕਰਕੇ ਦੱਸੋ ਮੈਨੂੰ ਕਿ ਇਹਨੂੰ ਰੋਟੀ ਖਾਂਦੇ ਹੀ ਪੋਟੀ ਕਿਉਂ ਆ ਜਾਂਦੀ ਹੈ? ਕੋਈ ਬਿਮਾਰੀ ਹੈ, ਕੋਈ ਪ੍ਰੋਬਲਮ ਹੈ ਜਾਂ ਕੀ ਚੀਜ਼ ਹੈ? ਕਿਉਂ ਕਿਉਂ ਇਹਦੀ ਬੋਡੀ ਨਹੀਂ ਬਣਦੀ?
ਚਾਰ ਰੋਟੀ खाता हूँ।
ਦੱਸੋ ਮੈਨੂੰ, ਹੈਂ? ਚਲੋ ਮੈਂ ਇਹਦੇ ਵਾਸਤੇ ਰੋਟੀ ਵਾਲੀ ਮੈਗੀ ਬਣਾਉਂਦੀ ਹਾਂ। ਤੁਸੀਂ ਮੇਰੀ ਵੀਡੀਓ ਦੇਖ ਲਿਓ, YouTube ਤੇ ਮੇਰੇ ਚੈਨਲ ਤੇ ਵੀਡੀਓ ਪਾਈ ਹੋਈ ਹੈ ਰੋਟੀ ਵਾਲੀ ਮੈਗੀ, ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹੋ।
ਆਟੇ ਵਾਲੀ।
ਬਾਹਰੋਂ ਜਿਹੜੀ ਮੈਗੀ ਲਿਆਉਂਦੇ ਆ ਉਹ ਖਰਾਬ ਕਰਦੀ ਹੈ ਬੱਚਿਆਂ ਦੇ ਸਿਸਟਮ ਨੂੰ, ਤੇ ਤੁਸੀਂ ਆਪਣੇ ਘਰੇ ਬਣਾ ਕੇ ਬੱਚਿਆਂ ਨੂੰ ਮੈਗੀ ਖਵਾਓ। ਸਾਰੀ ਵੈਜੀਟੇਬਲ ਸਬਜ਼ੀਆਂ ਵਗੈਰਾ ਕੱਟ ਕੇ ਉਹ 'ਚ ਪਾਓ, ਬਹੁਤ ਟੇਸਟੀ ਬਣਦੀ ਹੈ। ਫਿਲਹਾਲ ਹਾਲੇ ਟਮਾਟਰ ਬਹੁਤ ਮਹਿੰਗੇ ਚੱਲ ਰਹੇ ਨੇ ਤੇ ਮੈਂ ਸਿਰਫ ਪਿਆਜ਼ ਦੀ ਹੀ ਬਣਾਵਾਂਗੀ। ਅੱਗੇ ਵੀ ਮੈਂ ਬਣਾਈ ਹੈ, ਸਿਰਫ ਪਿਆਜ਼ ਦੀ ਹੀ ਬਣਾਈ ਹੈ। ਤੁਸੀਂ ਦੇਖਣਾ ਵੀਡੀਓ ਸਾਡੀ ਜ਼ਰੂਰ। ਤੇ ਮੇਰਾ ਵਲੌਗ ਤੁਹਾਨੂੰ ਕਿਵੇਂ ਪਸੰਦ ਆਇਆ, ਕਿਹੋ ਜਿਹਾ ਲੱਗਿਆ, ਮੈਨੂੰ ਜ਼ਰੂਰ ਦੱਸਿਓ।
ਉਹ ਤੇ ਰੋਬਲੌਕਸ ਹੈ ਨਾ।
ਤੇ ਇਹਦੇ ਨਾਲ ਸਿਰ 'ਚ ਥੋੜ੍ਹੀ ਜਿਹਾ ਨਾ ਲੀਖਾਂ ਜਿਹੀਆਂ ਹੋ ਗਈਆਂ ਨੇ, ਜੂਆਂ ਜਿਹੀਆਂ ਪੈ ਗਈਆਂ ਨੇ। ਤੁਸੀਂ ਦੱਸਿਓ ਮੈਨੂੰ ਕਿ ਉਹ ਕਿਵੇਂ ਸਾਫ਼ ਕਰਾਂ। ਪਤਾ ਨਹੀਂ ਕਿੱਦਾਂ ਸਾਫ਼ ਹੁੰਦੀਆਂ ਨੇ, ਸਾਫ਼ ਹੀ ਨਹੀਂ ਹੋ ਰਹੀਆਂ, ਨਿਕਲ ਹੀ ਨਹੀਂ ਰਹੀਆਂ। ਇਹ ਸਕੂਲ ਜਾਂਦਾ ਨਾ, ਸਕੂਲੇ ਦੋਸਤਾਂ ਕੋਲੋਂ ਪਵਾ ਕੇ ਆ ਜਾਂਦਾ।
ਨਹੀਂ, ਉਹ ਤਾਂ ਮੈਂ ਪਟਕਾ ਬਣਿਆ ਹੁੰਦਾ, ਕਿਵੇਂ ਆ ਜਾਏਗੀ?
ਪਤਾ ਨਹੀਂ ਕਿੱਦਾਂ ਆ ਜਾਂਦੀਆਂ ਨੇ ਸਿਰ ਵਿੱਚ। ਇਹ ਤਾਂ ਗੰਦਗੀ ਵੀ ਨਹੀਂ ਰੱਖਦਾ ਹੈਗਾ, ਮੈਂ ਸਿਰ ਧੋਂਦੀ ਰਹਿੰਦੀ ਹਾਂ ਟਾਈਮ ਸਿਰ ਇਹਦਾ। ਚੱਲ ਬਾਏ ਕਰਦੇ ਗਾਇਜ਼।
ਬਾਏ।